ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਉਮੀਦ ਹੈ ਕਿ ਤੁਸੀਂ ਸਭ ਵਧੀਆ ਕ- ਉਹ ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਭ ਵਧੀਆ ਕਰਦੇ ਰਹੋਗੇ ਮਿੱਤਰੋ। ਹੈਪੀ ਲੋਹੜੀ ਮੇਰੇ ਸਾਰੇ ਭਰਾਵਾਂ ਨੂੰ। ਤੇ ਅੱਜ ਦੀ ਵੀਡੀਓ ਅਸੀਂ ਸਟਾਰਟ ਕਰਦੇ ਹਾਂ। ਅੱਜ ਅਸੀਂ ਲੈ ਕੇ ਜਾਣੀ ਹੈ ਇੱਕ ਤੇ ਆਲੂ ਵੇਚ ਕੇ ਆਉਣੇ, ਠੀਕ ਆ, ਤੇ ਇੱਕ ਆਪਾਂ Massey ਦਾ ਆਰਡਰ ਦਿੱਤਾ ਹੋਇਆ, Massey ਆਪਣਾ ਖਰਾਬ ਹੋ ਗਿਆ ਸੀ ਤੇ Massey ਨੂੰ ਠੀਕ ਕਰਾਉਣ ਵਾਸਤੇ ਵਰਕਸ਼ਾਪ ਤੇ ਦੇ ਕੇ ਆਇਆ ਸਾਂ, ਤੇ ਅੱਜ Massey ਵੀ ਲੈ ਕੇ ਆਉਣਾ। ਤੇ ਉਹ ਜਿਹੜੇ ਆਲੂ ਆ ਉਹ ਆਪਣੇ ਬਾਹਰ ਖੜੇ ਆ, ਤੇ ਇਸ ਦੇ ਨਾਲ ਹੀ ਆਪਾਂ ਚੱਲਦੇ ਆ ਵੀ ਟਰੈਕਟਰ ਕੋਲ, ਜਿਹੜੇ ਆਪਾਂ ਆਲੂ ਵੇਚ ਕੇ ਆਣੇ ਆ। ਇਹ ਆਪਣਾ ਖੜਾ ਝੋਟਾ ਅਰਜੁਨ ਮਹਿੰਦਰਾ, ਮਾਰਦੇ ਨੇ ਬਹਿੰਦੇ ਆ, ਸਲਫ ਮਾਰਦੇ ਆ ਬਾਈ ਇਹ ਟਰੈਕਟਰ ਤੇ ਨਾ। ਲਾਈਟਾਂ ਬਾਲੀ ਤੜਕੇ ਤੜਕੇ ਦਾ ਸੈਮ ਟਾਈਮ ਆ, ਮੈਂ ਕਿਹਾ ਤੜਕੇ ਤੜਕੇ ਚੱਲ ਜੀਏ, ਬਾਅਦ ਚੋਂ ਫਿਰ ਟਾਈਮ ਨਹੀਂ ਲੱਗਦਾ ਯਾਰ, ਸ਼ਹਿਰ 'ਚ ਨਾਲੇ ਟਰੱਕ ਵੀ ਹੋ ਜਾਂਦਾ ਨਾ ਆਪਣਾ। ਵੀ ਰਾਤ ਨੂੰ ਮੈਂ ਕਿਹਾ ਸੀ, ਮੈਂ ਬੁਲਟ ਨੂੰ ਅੰਦਰ ਖੜੀ ਕਰਦੇ, ਬੁਲਟ ਉਹਨੇ ਬਾਹਰ ਹੀ ਖੜੀ ਰੱਖੀ ਬਾਈ, ਸਾਰੀ ਬੁਲਟ ਦੀ ਤਲੇਰ ਤਰੇਲ ਪੈ ਗਈ ਬਾਈ। ਹੁਣ ਨਾ ਆ ਕੇ ਧੋਵਾਂਗਾ ਯਾਰ ਬੁਲਟ ਮੈਂ, ਕਿ ਬੁਲਟ ਨੂੰ ਗੰਦੀ ਹੋ ਗਈ ਬਾਈ। ਸੀਜ਼ਨ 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 'ਚ ਇੱਧਰ ਤੋਂ ਜਾਂਦੇ ਰਹੇ ਆ। ਵੇਖ ਕੇ ਬਾਈ ਥੋੜ੍ਹਾ ਜਿਹਾ ਆਰਾਮ ਦੇ ਨਾਲ ਲੈ ਕੇ ਜਾਣਾ ਪੈਣਾ ਆਪਾਂ ਨੂੰ। ਟਰਾਲੀ ਪੂਰੀ ਭਰੀ ਹੋਈ ਆ ਬਾਈ, ਲੱਗਦਾ ਲੱਗ ਗਈ ਟਰਾਲੀ। ਟਰਾਲੀ ਵੱਡੀ ਬਹੁਤ ਆ ਬਾਈ, ਟਰਾਲੀ ਮੇਰੇ ਖਿਆਲ 'ਚ ਇਹ ਪੱਚੀ ਫੁੱਟ ਟਰਾਲੀ ਹੋਊਗੀ। ਹੋਰ ਮਿੱਤਰੋ ਕਿਵੇਂ ਕਿਵੇਂ ਚੱਲਦੀ ਜ਼ਿੰਦਗੀ, ਕੀ ਕਰਦੇ ਰਹਿੰਦੇ ਜੀ ਅੱਜ ਕੱਲ੍ਹ? ਫੇਰ ਲੱਗ ਗਈ ਟਰਾਲੀ ਬਾਈ। ਇਹ ਇੱਥੋਂ ਇੱਦਾਂ ਇਹ ਨਾ ਥੋੜ੍ਹਾ ਵੱਡਾ ਮੋੜ ਮੋੜਨਾ ਪੈਣਾ ਮੈਨੂੰ ਲੱਗਦਾ, ਜਿਵੇਂ ਆਪਾਂ ਇੱਥੋਂ ਮੋੜਨਾ ਪੈਣਾ ਨਾ ਐਂਡ 'ਤੇ। ਰਾਹ ਬਹੁਤ ਭੀੜੇ ਆ ਯਾਰ ਸਾਡੇ ਫਾਰਮ ਵੱਲ ਨਾ। ਇਹ ਯੂਪੀ 'ਚ ਪੈਂਦਾ ਬਾਈ, ਇਹ ਸਾਰਾ ਇਲਾਕਾ ਯੂਪੀ ਦਾ, ਇਹ ਰਾਹ ਬਹੁਤ ਭੀੜੇ ਆ ਬਾਈ। ਸਾਰਾ ਜੰਗਲਾਤੀ ਇਲਾਕਾ ਤੁਸੀਂ ਦੇਖ ਸਕਦੇ ਜੇ, ਸਾਰਾ ਜੰਗਲਾਤੀ ਇਲਾਕਾ। ਇਹ ਫੇਰ ਅੜ ਗਈ ਟਰਾਲੀ ਬਾਈ, ਜਿੰਨਾ ਮਰਜ਼ੀ ਬਾਈ ਟਰਾਲੀ ਹੈ ਹੀ ਬਹੁਤ ਵੱਡੀ ਯਾਰ। ਇਹ ਆਪਾਂ ਇੱਥੋਂ ਇੱਦਾਂ ਮੁੜਦੇ ਹਾਂ, ਟਰੈਕਟਰ ਤੇ ਚੜ੍ਹ ਜਾਏਗਾ, ਟਰਾਲੀ ਦਿੱਕਤ ਆ। ਇਹ ਇਹ ਟਾਇਰ ਆਪਣਾ ਥੱਲੇ ਹੋ ਗਿਆ ਸਾਰਾ। ਇਹ ਬੜਾ ਘੁਮਾਇਆ ਜਾਂਦਾ ਇਹ ਹੁਣ ਦੇਖਦੇ ਇਹ ਹੁਣ ਠੀਕ ਆ। ਨਹੀਂ ਨਹੀਂ ਲੱਗਦਾ ਫਿਰ ਲੱਗ ਜਾਣੀ ਟਰਾਲੀ ਨਾ, ਫਿਰ ਲੱਗ ਜਾਣੀ ਟਰਾਲੀ ਲੱਗਦਾ। ਇਹ ਨਹੀਂ ਲੱਗ।
ਇੱਕ ਵਾਰੀ ਪੱਕੇ ਗੋਲੇ ਤੇ ਆ ਗਏ ਫਿਰ ਕੋਈ ਦਿੱਕਤ ਨਹੀਂ ਬਾਈ। ਪੱਕੇ ਗੋਲੇ ਤੇ ਆ ਗਏ, ਹੁਣ ਆਪਾਂ ਪੱਕੇ ਗੋਲੇ 'ਚ ਆ ਗਏ, ਹੁਣ ਕੋਈ ਦਿੱਕਤ ਨਹੀਂ। ਟਰੈਕਟਰ ਪੂਰਾ ਧੂੰਆਂ ਮਾਰਦਾ ਬਾਈ, ਕੋਈ ਜ਼ਮੀਨ ਦਾ ਹੀ ਪਤਾ। ਬਈ ਤੜਕੇ ਤੜਕੇ ਦਾ ਸਮਾਂ ਆ, ਧੁੰਦ ਪੂਰੀ ਪਈ ਹੋਈ ਆ, ਠੰਡ ਦਾ ਵੇਲਾ ਆ। ਚਾਹ ਪੀ ਕੇ ਆਪਾਂ ਆ ਗਏ ਹਾਂ ਤੇ ਆ ਪੰਪ ਆ, ਠੀਕ ਆ ਬਾਈ। ਦੇਖ ਲਓ ਇੱਦਾਂ ਦੇ ਪੰਪ ਹੁੰਦੇ ਆ, ਉਹ ਕੁਰਸੀਆਂ ਕਰਸੀਆਂ ਸਭ ਕੁਝ ਲੱਗਾ ਬਾਈ। ਪਹਿਲਾਂ ਆਪਾਂ ਆਲੂ ਦੀ ਟਰਾਲੀ ਖੜੀ ਕਰ ਆਉਂਦੇ ਆ ਤੇ ਫਿਰ ਆਪਾਂ ਟਰੈਕਟਰ ਲੈ ਕੇ ਨਾ ਕੋਈ ਲਾ ਦੇਣ ਵੀ ਉਹਨਾਂ ਚਿਰ ਆਲੂ, ਉਹਨਾਂ ਚਿਰ ਆਪਾਂ ਟਰੈਕਟਰ ਲੈ ਕੇ ਵਰਕਸ਼ਾਪ 'ਤੇ ਜਾਵਾਂਗੇ, ਠੀਕ ਆ। ਵਰਕਸ਼ਾਪ 'ਤੇ ਜਾ ਕੇ ਤੇ ਫਿਰ ਦੇਖਦੇ ਆ ਵੀ ਕਿੱਦਾਂ ਉਹ ਡਿਲੀਵਰ ਕਰਦੇ ਆ, ਕਿਉਂਕਿ ਮੇਰੇ ਕੋਲ ਤਾਂ ਟਰਾਲੀ ਹੈ ਨਹੀਂ ਡਿਲੀਵਰ ਕਰਨ ਵਾਲੀ। ਉਹਨਾਂ ਨੇ ਇੱਥੇ ਮੈਨੂੰ ਕਿਹਾ ਕਿ ਜਿਹੜੇ ਤੁਸੀਂ ਵੀ ਟਰੈਕਟਰ ਦੇ ਸਪੇਅਰ ਪਾਰਟ ਆ ਉਹ ਇੱਥੋਂ ਮਿਲ ਨਹੀਂ ਰਹੇ ਬਾਈ, ਉਹ ਆਪਾਂ ਨੂੰ ਦਿੱਲੀ ਜਾਣਾ ਪੈਣਾ ਉਸ ਖਾਤਰ ਨਾ, ਸਪੇਅਰ ਪਾਰਟਾਂ ਖਾਤਰ। ਬਾਈ ਗੇਅਰ ਸਿੱਧਾ ਕਰਨਾ ਔਖਾ ਬਾਈ ਆਪਾਂ ਨੂੰ। ਬਾਈ ਤੁਸੀਂ ਦੇਖ ਸਕਦੇ ਟਰੈਕਟਰ ਦੇ ਪਿਛਲੇ ਟਾਇਰ 'ਤੇ ਹਵਾ ਹੀ ਨਹੀਂ ਹੈ, ਹਵਾ ਹੀ ਨਹੀਂ ਹੈ ਬਾਈ। ਮੁਕਾਬਲੇ ਵਾਸਤੇ ਹਵਾ ਕੱਢੀ ਸੀ, ਉਸ ਤੋਂ ਬਾਅਦ ਭਰੀ ਹੀ ਨਹੀਂ ਆਪਾਂ ਬਾਈ ਆਲੂ ਦੇ ਟਾਇਰਾਂ 'ਚ। ਕਿਆ ਬਾਤਾਂ ਨੇ ਬਾਈ, ਤੜਕੇ ਤੜਕੇ ਦਾ ਸਮਾਂ ਆ, ਕਿਆ ਬਾਤਾਂ ਬਾਈ, ਫੁੱਲ ਆਨੰਦ ਵੱਜੇ ਪਏ ਬਾਈ। ਆ ਇੱਥੋਂ ਆਪਾਂ ਉੱਤੇ ਚੜ੍ਹ ਜਾਣਾ ਵਾ, ਇੱਥੇ ਉੱਤੇ ਰੁਕਣਾ ਵਾ, ਇੱਥੇ ਲਗਾਇਆ ਬਾਈ ਦਾ ਤੇ ਆਪਾਂ ਆਲੂ ਦੇਣੇ ਪੂਰੇ। ਬਾਈ ਇਹ ਟਰਾਲੀ ਸਾਂਭਣੀ ਖਾਲਾ ਜੀ ਦਾ ਵਾੜਾ ਨਹੀਂ ਹੈ ਬਾਈ, ਬਹੁਤ ਔਖਾ ਕੰਮ ਆ ਬਾਈ। ਬੈਗ ਲਾ ਕੇ ਖੜ ਖੜਾ ਦਾਂਗੇ ਆਪਾਂ ਤੇ ਬਾਕੀ ਲਾਹ ਲੂ ਲੈਣਗੇ ਆਪਣੀ ਦੁਪਹਿਰ ਤੱਕ। ਹੁਣ ਤੱਕ ਆਪਾਂ ਟਰੈਕਟਰ ਵੇਖ ਆਵਾਂਗੇ ਆਪਣੇ ਟਰੈਕਟਰ ਦੇ ਕੀ ਹਾਲ ਆ ਬਾਈ। ਇੱਥੇ ਖੜਾ ਦੇਣੀ ਟਰਾਲੀ ਬੈਕ ਕਰਕੇ ਆਪਾਂ, ਉਹਨਾਂ ਦੇ ਵੇਅਰ ਹਾਊਸ ਦੇ ਅੱਗੇ ਜੀ। ਬਾਕੀ ਉਹਨਾਂ ਨੇ ਸੋਫਾ ਵੇਖਣਾ ਹੋਇਆ ਫਿਰ ਇਹ ਕਹਿਣਗੇ ਯਾਰ ਇਹ ਮੁੰਡਾ ਕੰਮ ਗਲਤ ਕਰ ਜਾਂਦਾ, ਮੈਂ ਕਰੀਏ ਇਹ ਲੱਗਣਾ ਜਾਵੇ, ਮੈਨੂੰ ਡਰ ਲੱਗਦਾ ਯਾਰ। ਟਰਾਲੀ ਹੈ ਬਹੁਤ ਵੱਡੀ ਆ ਤੇ ਡਰ ਲੱਗਦਾ ਕਿਉਂਕਿ ਆਪਣੀ ਚੀਜ਼ ਤੇ ਠੁੱਕ ਜੇ ਕੋਈ ਚੱਕਰ ਨਹੀਂ, ਬੇਗਾਨੀ ਚੀਜ਼ ਠੁੱਕ ਜੇ ਨਾ ਲਾਂਭੇ ਵਾਲਾ ਕੰਮ ਹੋ ਜਾਂਦਾ ਬਾਈ। ਏ ਬਸ ਲੋ ਜੀ, ਇੱਥੇ ਲਾ ਦੇਣੀ ਟਰਾਲੀ ਆਪਾਂ, ਇੱਥੇ ਲਾ ਦੇਣੀ ਟਰਾਲੀ। ਟਰਾਲੀ ਨਹੀਂ ਲੱਗ। ਹੁਣ ਆਪਾਂ ਚੱਲਦੇ ਹਾਂ, ਆਪਾਂ ਟਰੈਕਟਰ ਵੇਖ ਕੇ ਆਉਂਦੇ ਹਾਂ ਟਰੈਕਟਰ ਦਾ ਕੀ ਹਾਲ ਆ।
ਬਈ ਧੂੜਾ ਪੱਟਦਾ ਜਾਂਦਾ ਅਰਜਨ ਨਾ। ਇਹ ਹਾਲੇ ਆਪਣਾ ਟਰਬੋ ਨਹੀਂ ਲੱਗਾ ਹੋਇਆ, ਜੇ ਟਰਬੋ ਲੱਗਾ ਹੋਇਆ ਇਹੀ ਟਰੈਕਟਰ ਬਾਬੇ, ਇਹੀ ਟਰੈਕਟਰ ਅੱਗ ਕੱਢੇਗਾ, ਅੱਗ ਇਹਨੂੰ ਕਹਿੰਦਾ ਅੱਗ। ਆ ਚੱਲਾ ਆਪਣਾ ਨਾ ਕੀ ਨਾਮ ਹੁੰਦਾ, ਵਰਕਸ਼ਾਪ ਆ ਚੱਲੀ ਆਪਣੀ। ਬਈ ਇਹ ਹਰ ਕਿਸੇ ਦਾ ਕੰਮ ਕਰ ਦਿੰਦਾ, ਟਰੱਕ, ਟਰਾਲੀ, ਟਰੈਕਟਰ, ਗੱਡੀਆਂ, ਹਰ ਕਿਸੇ ਦਾ ਕੰਮ ਕਰਦਾ ਬਾਈ ਇਹ। ਆਹੀ ਬਾਈ ਤੁਸੀਂ ਦੇਖ ਸਕਦੇ ਟਰੱਕ, ਟਰੱਕ, ਟਰੈਕਟਰ ਸਭ ਕੁਝ ਖੜਾ ਬਾਈ ਕੋਲ ਨਾ, ਸਭ ਕੁਝ ਖੜਾ ਬਾਈ ਕੋਲ। ਤੇ ਆਪਾਂ ਬਾਈ ਆਪਣਾ ਉਹ ਗੱਡੀ ਦੇ ਪਿੱਛੇ ਹੈ, ਗੱਡੀ ਦਾ ਕੰਮ ਕਰ ਰਿਹਾ ਬਾਈ। ਮੈਂ ਗੱਲ ਕਰਕੇ ਆਉਣਾ ਉਹਦੇ ਨਾਲ ਮਾੜੀ ਜੀ ਵੀ ਕੀ ਚੱਕਰ ਆ। ਟਰੈਕਟਰ ਬੰਦ ਕਰਨਾ ਭੁੱਲ ਗਏ ਆਪਾਂ, ਟਰੈਕਟਰ ਬੰਦ ਕਰਨਾ ਭੁੱਲ ਗਏ ਬਾਈ ਆਪਾਂ। ਮੈਂ ਗੱਲ ਕਰਕੇ ਆਉਣਾ ਬਾਈ, ਠੀਕ ਆ, ਦੇਖਦੇ ਆ। ਤੇ ਮਿੱਤਰੋ ਬਾਈ ਨਾਲ ਗੱਲ ਹੋ ਗਈ ਸੀ, ਉਹਨੇ ਮੈਨੂੰ ਕਿਹਾ ਕਿ ਮੇਰੇ ਵਾਲੀ ਜਿਹੜੀ ਆਹ ਗੱਡੀ ਖੜੀ ਆ ਇਹ ਲੈ ਜਾ, ਨਹੀਂ ਤੇ ਟਰਾਲੀ ਪਾ ਕੇ ਲੈ ਜਾ, ਠੀਕ ਆ। ਤੇ ਕਹਿੰਦਾ ਵੀ ਟਰੈਕਟਰ ਤੁਹਾਡਾ ਠੀਕ ਨਹੀਂ ਹੋਇਆ, ਵੀ ਚੱਲਣ ਜੋਗਾ ਹੈ ਪਰ ਇਹਦੇ ਨਾਲ ਕੁਛ ਕਰੇ ਹੋਣਾ, ਵਾਹੀ ਹੋਇਆ ਹੋਇਆ ਨਾ ਇਹਦੇ ਨਾਲ ਕੁਛ ਜ਼ੋਰ ਨਾ ਲਵਾਇਓ ਟਰੈਕਟਰ ਦਾ ਨਾ। ਕਹਿੰਦਾ ਸਾਰੀਆਂ ਬੈਲਟਾਂ ਢਿੱਲੀਆਂ ਪਈਆਂ, ਬਸ ਮਾੜਾ ਜਿਹਾ ਇਹਨੂੰ ਤੋਰ ਕੇ ਤੇ ਲੈ ਜਾਓ ਬਸ ਇੱਥੋਂ ਨਾ। ਤੇ ਮੈਂ ਕਿਸੇ ਦੀ ਟਰਾਲੀ ਮੰਗਣਾ ਯਾਰ, ਇੱਥੇ ਕਹਿੰਦਾ ਟਰਾਲੀ ਵੀ ਹੈਗੀ ਆ, ਉਹ ਵੀ ਦੇਖਦੇ ਆ ਬਾਈ ਇੱਕ ਵਾਰੀ। ਇੱਧਰ ਮੁੰਡਾ ਰਹਿੰਦਾ ਆਪਣਾ ਜਾਣਕਾਰ ਆ, ਉਹਦੀ ਟਰਾਲੀ ਪੁੱਛ ਲੈਂਦੇ ਆ। ਸਾਲਾ ਮੋੜ ਪਾਣਾ ਭੁੱਲ ਗਿਆ ਭੈਣ ਚ ਮੈਂ। ਹਾਂਜੀ ਬਾਈ, ਉਹ ਮੁੰਡੇ ਨਾਲ ਗੱਲ ਹੋ ਗਈ ਆਪਣੀ, ਕਹਿੰਦਾ ਮੇਰਾ ਪਿੱਛੇ ਟਰਾਲੀ ਖੜੀ ਆ, ਇਹ ਇੱਧਰ ਟਰਾਲੀ ਗਿਆ ਉਹਨੇ, ਆਹ ਖੜੀ ਟਰਾਲੀ, ਆਪਾਂ ਕਹਿੰਦੇ ਟਰੈਕਟਰ ਨਾਲ ਪਾ ਕੇ ਲੈ ਜਾਓ ਤੇ ਸ਼ਾਮ ਤੀਕਰ ਤੁਸੀਂ ਦੇ ਦਿਆ ਜੇ। ਤੇ ਆਪਾਂ ਪਹਿਲਾਂ ਟਰਾਲੀ ਪਾ ਕੇ ਲਿਆਉਂਦੇ ਹਾਂ, ਠੀਕ ਆ। ਟਰੈਕਟਰ ਨਾਲ ਟਰਾਲੀ ਪਾ ਕੇ ਲਿਆਉਂਦੇ ਹਾਂ ਤੇ ਨਾਲੇ ਫਿਰ ਆਪਾਂ ਉਹ ਕਰਦੇ ਹਾਂ ਕੀ ਨਾਮ ਹੁੰਦਾ, ਤੇ ਫਿਰ ਸ਼ਾਮ ਨੂੰ ਜਿਹੜੀ ਆਉਂਦਾ ਉਹ ਆਲੂ ਵਾਲੀ ਟਰਾਲੀ ਆ, ਉਹਨਾਂ ਚਿਰ ਆਪਾਂ ਸ਼ਾਮ ਨੂੰ ਲੈ ਦਾਂਗੇ ਜਦੋਂ ਟਾਈਮ ਲੱਗਾ ਆਪਣਾ ਨਾ, ਸ਼ਾਮ ਤੱਕ। ਯਾਰ ਜਲਦੀ ਵੀ ਸਰਵਿਸ ਕਰਾਉਣ ਵਾਲੀ ਹੋਈ ਪਈ ਯਾਰ, ਜੇ ਟਰਾਲੀ ਤੇ ਟਰੈਕਟਰ ਨਾ ਪੂਰਾ ਆ ਫਿਰ ਆਪਾਂ ਇਹਦੀ ਗੱਡੀ ਲੈ ਲਾਂਗੇ ਮਿਸਤਰੀ। ਦੋਵੇਂ ਆਪਸ਼ਨ ਰੱਖੇ ਬਾਈ ਆਪਾਂ ਨਾ, ਆਪਾਂ ਆਪਣੀ ਸਾਰਿਆਂ ਨਾਲ ਬਣਦੀ ਆ, ਮੋਹ ਪਿਆਰ ਆਪਣਾ ਸਾਰਿਆਂ ਨਾਲ ਆ ਬਾਈ, ਕਿਸੇ ਨਾਲ ਵਿਗਾੜੀ ਨਹੀਂ ਹੋਈ ਆਪਾਂ ਨਾ। ਇਹ ਇੱਥੇ ਹੀ ਮੁੜਨਾ ਆਪਾਂ, ਮਾੜਾ ਜਿਹਾ ਦੇਖ ਕੇ, ਮਾੜਾ ਦੇਖ ਕੇ, ਦੇਖ ਕੇ, ਦੇਖ ਕੇ, ਮਾੜਾ ਜਿਹਾ ਇਹ ਮਾੜਾ ਜਿਹਾ ਦੇਖ ਕੇ ਬਾਈ, ਦੇਖ ਕੇ, ਦੇਖ ਕੇ ਮੁੜ ਲੈਣ ਦਿਓ ਮੈਨੂੰ ਬਾਈ। ਕਿਹਾ ਸੀ ਨਾ ਮੈਂ, ਉਹ ਸਾਰੇ ਹੀ ਕੰਮ ਕਰ ਲੈਂਦਾ ਬਾਈ ਨਾ, ਕੰਮ ਬਾਈ ਸਾਰੇ ਹੀ ਕਰ ਲੈਂਦਾ। ਹੁਣ ਸਮਝ ਨਹੀਂ ਆ ਰਹੀ ਬਾਈ ਟਰਾਲੀ ਟਰੈਕਟਰ ਕਿਵੇਂ ਚਾੜੀਏ ਇਹਦੇ ਤੇ ਬਾਈ। ਪਹਿਲਾਂ ਇਹਨੂੰ ਲਿਫਟ ਨੂੰ ਥੱਲੇ ਕਰਾਂ ਬਾਈ ਮੈਂ, ਮੈਨੂੰ ਦੱਸ ਗਿਆ ਸੀ ਕਿਵੇਂ ਕਰਨੀ ਆ, ਤੁਸੀਂ ਵੀ ਦੇਖ ਸਕਦੇ ਜੇ। ਆਹ ਲੈ ਟਰੈਕਟਰ ਆਪਣਾ ਥੱਲੇ ਆ ਗਿਆ, ਸਟਾਰਟ ਕਰਕੇ ਦੇਖੀਏ ਮਾੜਾ ਜਿਹਾ ਬਈ। ਲਾਈਟਾਂ ਲੂਟਾਂ ਸਾਰਾ ਕੁਝ ਬਲਦਾ ਇਹਦਾ, ਡਿੱਪਰ ਡੁੱਪਰ ਸਭ ਕੁਝ ਬਲਦਾ। ਜਾਣ ਜਾਣ ਦੇ ਆਰਾਮ ਨਾਲ, ਜਾਣ ਦੇ, ਜਾਣ ਦੇ, ਜਾਣ ਦੇ ਆਰਾਮ ਨਾਲ। ਇਹ Massey ਆ ਬਾਈ, ਫੋਰ ਬਾਈ ਫੋਰ ਆ। ਇਹਨੂੰ ਮੈਂ ਸੋਚਿਆ ਸੀ ਯਾਰ ਇਹਨੂੰ ਆਪਣੇ ਛੋਟੇ ਖੇਤਾਂ 'ਚ ਵਾਹਲਾ ਕਰਾਂਗੇ ਮਾੜਾ ਮੋਟਾ, ਪਰ ਤੁਸੀਂ ਦੇਖ ਰਹੇ ਹੋ ਬਿਲਕੁਲ ਹੀ ਹੌਲਾ ਚੱਲ ਰਿਹਾ ਬਾਈ ਇਹ ਤਾਂ ਬਾਈ। ਸਹੀ ਗੱਲ ਆ ਯਾਰ, ਮਤਲਬ ਟਰਾਲੀ 'ਚ ਨਾ, ਟਰਾਲੀ ਚੜ੍ਹਾਉਣ ਦਾ ਕੋਈ ਤਰੀਕਾ ਨਹੀਂ ਹੈ ਆਪਾਂ ਕੋਲ, ਤੇ ਆਪਾਂ ਇੱਦਾਂ ਕਰਦੇ ਹਾਂ, ਰਹਿਣ ਦਿੰਦੇ ਹਾਂ ਬਾਈ ਨਾ, ਟਰਾਲੀ ਨੂੰ ਰਹਿਣ ਦਿੰਦੇ ਹਾਂ, ਉਹ ਗੱਡੀ ਮੰਗ ਲੈਂਦੇ ਹਾਂ ਉਹਦੀ ਨਾ। ਮੈਨੂੰ ਲੱਗ ਨਹੀਂ ਰਿਹਾ ਵੀ ਟਰਾਲੀ ਚੜ੍ਹ ਜਾਏਗਾ ਟਰੈਕਟਰ ਨਾ। ਇਹ ਟਰਾਲੀ ਉਹਦੀ ਤੇ ਟਰੈਕਟਰ ਟਰਾਲੀ ਦੋਵੇਂ ਖੜੀ ਕਰ ਆਉਂਦੇ ਹਾਂ ਤੇ ਗੱਡੀ ਲੈ ਲੈਂਦੇ ਹਾਂ ਬਾਈ ਦੀ, ਕਹਿ ਦਿੰਦੇ ਹਾਂ ਵੀ ਗੱਡੀ ਦੇ ਦੇ ਹੁਣ ਯਾਰ, ਮੰਗਿਆ ਤਾਂ ਹੈਗਾ ਸੀ ਆਪਾਂ, ਜੁਗਾੜ ਪਾਣੀ ਬਾਈ ਸਹੀ ਨਹੀਂ ਹੋਇਆ, ਜਿੱਦਾਂ ਸੋਚਿਆ ਸੀ ਉੱਦਾਂ ਨਹੀਂ ਹੋਈ। ਮੁੜ ਦੇਗਾ ਇਹ, ਮੁੜ ਦੇਗਾ, ਨਹੀਂ ਮੁੜਿਆ ਬਾਈ, ਨਹੀਂ ਮੁੜਿਆ, ਨਹੀਂ ਮੁੜਿਆ, ਨਹੀਂ ਮੁੜਿਆ। ਇੱਧਰੋਂ ਕੱਢ ਦਿੰਦੇ ਹਾਂ ਆਪਾਂ ਵੱਡੇ ਰਾਤ ਨੂੰ। ਇਹ ਮੁੜ ਦੇਗਾ, ਇਹ ਮੁੜ ਗਿਆ ਬਾਈ। ਬਈ ਕਟਾਈ ਵੀ ਬਹੁਤ ਸੋਹਣੀ ਹੈ ਟਰੈਕਟਰ ਦੀ ਨਾ, ਐਵੇਂ ਆਪਾਂ ਕਹੀਏ ਨਾ, ਕਟਾਈ ਬਹੁਤ ਸੋਹਣੀ ਅੱਜ ਬਈ। ਕਿਆ ਮੌਸਮ ਹੋਇਆ ਪਿਆ, ਆਨੰਦ ਵਿੱਚ ਪਈ ਮੌਸਮ ਦੇ। ਬੰਦ ਕਰਦਾ ਮੈਂ ਤੇ ਚਾਬੀ ਉਹਨੂੰ ਟਰੈਕਟਰ ਦੀ ਦੇ ਜਾਵਾਂਗਾ ਮੈਂ ਜਾਂਦਾ ਰਹੀ ਨਾ, ਤਾਂ ਕਿ ਕੋਈ ਛੇੜਖਾਨੀ ਨਾ ਕਰੇ। ਉੱਧਰ ਆ ਬਾਈ ਸਾਰਾ, ਇਹ ਇੱਦਾਂ ਦਾ ਇਲਾਕਾ ਨਹੀਂ ਹੈ, ਵਧੀਆ ਇਲਾਕਾ ਹੈ ਬਾਈ। ਇਹ ਬਾਈ ਗੱਡੀ ਆਉਂਦੀ ਨਾ ਮਿਸਤਰੀ ਦੀ।
ਵਧੀਆ ਸਿਸਟਮ ਆ ਗੱਡੀ ਦਾ ਯਾਰ। ਇੱਥੇ ਖੜੀ ਕਰ ਦਿੰਦੇ ਹਾਂ ਆਪਾਂ, ਇੱਥੇ ਖੜੀ ਕਰ ਦਿੰਦੇ ਹਾਂ, ਇੱਥੇ ਸ਼ਾਇਦ ਉਹਨੂੰ ਉਹਨੇ ਪਿੱਛੇ ਪੂਰਾ ਉਤਰਨਾ ਤੇ ਆਪਾਂ ਇੱਥੇ ਖੜੀ ਕਰਦੇ ਹਾਂ ਤਾਂ ਕਿ ਤਾਂ ਕਿ ਪੂਰਾ ਬੈੱਡ ਥੱਲੇ ਆ ਜਾਣਾ, ਬੈੱਡ ਥੱਲੇ ਆ ਜਾਣਾ। ਲੋ ਜੀ, ਆਪਾਂ ਕਰਤਾ ਆ ਲੈਫਟ ਸਾਈਡ ਕੰਟਰੋਲ। ਲੋ ਜੀ, ਆਪਾਂ ਪੂਰਾ ਸੈੱਟ ਕਰਤਾ ਇੱਦਾਂ, ਠੀਕ ਆ। ਤੇ ਇਹ ਆਪਾਂ ਹੁਣ ਕਰਦੇ ਆ ਟਰੈਕਟਰ ਚੜਾਉਣੇ ਦੇ ਤੇ ਔਖਾ ਜਿਹਾ ਬੜਾ ਇਹ ਕੰਮ ਨਾ ਟਰੈਕਟਰ ਵਾਸਤੇ, ਟਰੈਕਟਰ ਵਾਸਤੇ। ਚਲੋ ਜੀ, ਦੇਖਦੇ ਹਾਂ ਬਾਈ। ਹੁਣ ਕਹੀਂ ਜ਼ੋਰ ਨਹੀਂ ਲਵਾਉਣਾ ਟਰੈਕਟਰ ਦਾ ਬਿਲਕੁਲ ਵੀ, ਤੇ ਚੜਾ ਦਿੰਦੇ ਟਰੈਕਟਰ ਨੂੰ ਇੱਦਾਂ ਹੀ ਆਪਾਂ। ਇਹ ਇੱਥੇ ਤੱਕ ਬ੍ਰੇਕ ਮਾਰਨੀ ਪੈਣੀ ਬਾਈ, ਬ੍ਰੇਕ ਮਾਰਨੀ ਪੈਣੀ ਇੱਥੇ ਤੱਕ। ਇਹ ਬ੍ਰੇਕ ਮਾਰਨੀ ਪੈਣੀ ਬਾਈ। ਇਹ ਰੱਸੀ ਬੰਨ ਗਈ ਟਰੈਕਟਰ ਨੂੰ। ਹਾਂ ਬਾਈ, ਰੱਸੀ ਬੰਨ੍ਹੀ ਟਰੈਕਟਰ ਨੂੰ, ਰੱਸੀ ਬੰਨ੍ਹਤੀ ਤੇ ਹੁਣ ਆਪਾਂ ਉੱਤੇ ਕਰ ਦਿੰਦੇ ਹਾਂ ਬਾਈ। ਪੂਰਾ ਫਿੱਟ ਆ ਗਿਆ ਟਰੈਕਟਰ। ਹੁਣ ਆਪਾਂ ਚੱਲਦੇ ਹਾਂ ਆਪਣੇ ਘਰ ਵੱਲ ਨੂੰ।
ਉਹ ਅੱਛਾ ਅੱਛਾ ਬਾਈ, ਆਪਾਂ ਨੂੰ ਫੁੱਲ ਨਹੀਂ ਕੀਤੀ ਗੱਡੀ ਯਾਰ, ਉਹ ਥੱਲੇ ਲੱਗਾ ਰਹਿ ਗਿਆ ਸੀ ਆਪਾਂ ਕੋਲੋਂ। ਇਹ ਗੱਡੀ ਇੱਥੋਂ ਮੋੜਨੀ ਔਖੀ ਹੋਣੀ, ਲੰਮੀ ਬਹੁਤ ਆ ਬਾਈ ਇੱਕ ਤਾਂ। ਉਹਨੇ ਮੈਨੂੰ ਕਿਹਾ ਜਾਂਦੀ ਵਾਰੀ ਤੇਲ ਪਵਾ ਦੀ, ਤੇਲ ਬਹੁਤ ਘੱਟ ਇਹਦੇ 'ਚ ਨਾ, ਤੇਲ ਵੀ ਪਵਾਉਣਾ ਪੈਣਾ ਬਾਈ ਇਹਦੇ 'ਚ ਨਾ। ਗੱਡੀ ਮੰਗੀ ਤੇ ਇਹ ਲੱਗੇ ਨਾ ਯਾਰ ਕਿਤੇ, ਬਗਾਨੀ ਗੱਡੀ ਯਾਰ, ਬਾਈ ਨੇ ਬਹੁਤ ਵਿਸ਼ਵਾਸ ਨਾਲ ਦਿੱਤੀ ਹੈ। ਤੇ ਆਪਾਂ ਆਰਾਮ ਦੇ ਨਾਲ, ਬਿਲਕੁਲ ਪਿਆਰ ਦੇ ਨਾਲ ਕੰਮ ਕਰਨਾ ਆਪਾਂ, ਕਾਹਲੀ ਕੋਈ ਨਹੀਂ ਆ ਬਾਈ ਆਪਾਂ ਨੂੰ ਨਾ, ਕਾਹਲੀ ਕੋਈ ਨਹੀਂ ਬਾਈ ਆਪਾਂ ਨੂੰ। ਇਹ ਲੋ ਗੱਡੀ ਆਪਣੀ ਨਿਕਲ ਗਈ ਹੈ। ਤੇ ਆਹੀ ਰਾਹ ਆ ਨਾ, ਅਗਲਾ ਆ, ਅਗਲਾ ਰਾਹ ਤਾਂ ਨਹੀਂ ਅਗਲਾ ਰਾਹ ਆ ਬਈ। ਪੂਰੀ ਧੁੰਦ ਚੜੀ ਹੋਈ ਏ, ਇਹ ਤੇ ਤੜਕੇ ਤੜਕੇ ਆ ਗਿਆ, ਕੰਮ ਹੋ ਗਿਆ, ਨਹੀਂ ਤੇ ਪੂਰੀ ਪੂਰਾ ਦਿਨ ਲੰਘ ਜਾਣਾ ਸੀ ਬਾਈ। ਤੁਹਾਨੂੰ ਪਤਾ ਹੀ ਹੈ ਯਾਰ ਫਿਰ ਮਿਸਤਰੀਆਂ ਦੇ ਕੰਮ ਨਾ। ਆਪਾਂ ਬਾਈ ਇੱਧਰ ਮੁੜਨਾ ਆਪਣੇ ਘਰ ਵੱਲ ਨੂੰ, ਤੇਲ ਪਵਾ ਲਈਏ ਬਈ ਆਪਾਂ। ਇਹ ਵੀ ਤੇਲ ਗਿਆ ਪੈ ਤੇ ਆਪਾਂ ਹੁਣ ਚੱਲਦੇ ਹਾਂ ਘਰ ਵੱਲ ਨੂੰ। ਠੀਕ ਹੈ, ਸਾਰਾ ਕੰਮ ਹੋ ਗਿਆ, ਟੈਂਕੀ ਆਪਾਂ ਫੁੱਲ ਕਰਾਤੀ ਬਾਈ ਦੀ, ਵੀ ਕੱਲ੍ਹ ਨੂੰ ਜੇ ਦੁਬਾਰਾ ਮੰਗੀ ਤੇ ਦੇਣ ਵਾਲਾ ਹੋਵੇ ਨਾ ਗੱਡੀ ਆਪਾਂ ਨੂੰ, ਕਿ ਲੋੜ ਤੇ ਬੰਦੇ ਨੂੰ ਪੈਂਦੀ ਰਹਿੰਦੀ ਯਾਰ, ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੁੰਦਾ। ਚਲੋ ਜੀ, ਉਹ ਬਈ ਜ਼ਿਆਦਾ ਭੱਜਦੀ ਆ ਬਹੁਤ ਜ਼ਿਆਦਾ, ਅਸੀਂ ਟਰੈਕਟਰ ਚਲਾਉਣੇ ਚੱਲੇ ਆ ਤੇ ਭੱਜਦੀ ਬਹੁਤ ਆ ਬਾਈ, ਭੱਜਦੀ ਬਹੁਤ ਆ ਬਾਈ। ਯੂਰੋਪ ਤੋਂ ਮੰਗਾਈ ਬਾਈ ਨੇ ਗੱਡੀ ਹੈ ਨਾ। ਇਹ ਆਪਣਾ ਘਰ ਇੱਧਰ ਆ, ਤੇ ਆਪਾਂ ਹੁਣ ਇੱਧਰ ਮੁੜਨਾ ਆ। ਤੇ ਆ ਗਏ ਆਪਾਂ ਘਰ ਵੱਲ ਆ ਗਏ ਬਾਈ। ਇਹ ਆਰਾਮ ਦੇ ਨਾਲ ਰਿਲੈਕਸ ਹੋ ਕੇ ਬਿਲਕੁਲ ਆਰਾਮ ਦੇ ਨਾਲ ਗੱਡੀ ਚਲਾਉਣੀ ਆ। ਆਪਣੀ ਪੁਲੀ ਆ ਗਈ ਬਾਈ, ਜਿਹੜੀ ਆਪਣੀ ਘਰ ਵਾਲੀ ਪੁਲੀ ਆ। ਇਹ ਲੱਗ ਗਈ, ਲੱਗ ਗਈ ਗੱਡੀ, ਲੱਗ ਗਈ ਬਾਈ ਆਪਾਂ ਕੋਲ ਨਾ। ਯਾਰ ਇਸ ਗੱਲੋਂ ਡਰਦਾ ਸੀ ਨਾ ਕਿ ਪੁਲੀ ਦਾ ਰਾਹ ਬਹੁਤ ਛੋਟਾ ਯਾਰ, ਪੁਲ ਵੱਡਾ ਬਣਾਉਣਾ ਚਾਹੀਦਾ ਆਪਾਂ ਨੂੰ ਨਾ, ਮਾੜਾ ਜਿਹਾ ਥੋੜ੍ਹਾ ਖੁੱਲ੍ਹਾ ਕਰਨਾ ਚਾਹੀਦਾ, ਲੰਘ ਜਾਈਏ ਆਰਾਮ ਦੇ ਨਾਲ। ਇਹ ਚਲੋ ਜੀ, ਟੈਂਕੀ ਆ ਗਈ ਆਪਣਾ।
ਉਹ ਬਾਈ ਆਪਣਾ ਘੁੰਮਦਾ ਟੀਕੋ ਕੁੱਤਾ ਆਪਣਾ, ਉੱਧਰ ਘੁੰਮਦਾ ਬਾਈ ਟੀਕੋ, ਉਹਦਾ ਨਾਮ ਟੀਕੋ ਵਾ ਬਾਈ। ਉਹ ਜੀ ਇਹਨੂੰ ਲਾਈਏ ਕਿੱਥੇ ਆਪਾਂ? ਕਹਿੰਦੇ ਆ ਮੇਨ ਸਟੋਰੇਜ 'ਚ ਰੱਖ ਲੈਂਦੇ ਆ ਬਾਈ। ਧੁੰਦ ਦੇਖ ਕਿੰਨੀ ਚੜ੍ਹੀ, ਜਿਵੇਂ ਜਿਵੇਂ ਸੂਰਜ ਚੜ੍ਹੀ ਜਾਣ ਡਿਆ ਉਵੇਂ ਧੁੰਦ ਲੱਥੀ ਜਾਣ ਡਈ। ਇਹਨੂੰ ਐਸ ਵੇਅਰ ਹਾਊਸ 'ਚ ਖੜਾ ਕਰ ਦਿੰਦੇ ਆ, ਜਦੋਂ ਕੋਈ ਆਏਗਾ ਆਪਣਾ ਸਮਾਨ ਇਹਦਾ ਆਏਗਾ ਤੇ ਉਦੋਂ ਆਪਾਂ ਲੈ ਜਾਂਗੇ। ਤੇ ਇਹਦੇ ਆਪਾਂ ਲਾਈਏ, ਲਾਈਟਾਂ ਲਾ ਦਈਏ ਬਈ ਇਹਨੂੰ। ਕਰਦੇ ਹਾਂ, ਫੇਰ ਕਰਦੇ ਹਾਂ, ਇਹ ਮਾੜਾ ਅੱਗੇ ਕਰਦੀ, ਜਗ੍ਹਾ ਨਹੀਂ ਹੈਗੀ ਆਪਣੇ ਕੋਲ। ਇਹ ਇੱਥੇ ਕਰਦੇ, ਇੱਥੇ ਕਰਦੇ ਨੇ। ਉਹ ਤੁਹਾਡੀ ਨੂੰ, ਉਹ ਤੁਹਾਡੀ ਨੂੰ ਬੈਠਣਾ ਨਹੀਂ ਭੁੱਲ ਗਿਆ ਬਾਈ।
ਲੋ ਜੀ, ਆਪਾਂ ਇੱਥੇ ਇੱਥੇ ਲਾ ਦਿੰਦੇ ਟਰੈਕਟਰ ਨੂੰ ਨਾ, ਮਾੜਾ ਜਿਹਾ ਅੱਗੇ ਪਿੱਛੇ ਕਰਕੇ। ਇਹ ਸੀ ਯਾਰ ਵੇਅਰ ਹਾਊਸ ਚਲਾਉਣਾ ਆਪਾਂ, ਤੇ ਆਪਾਂ ਮਾੜਾ ਠੀਕ ਤਰੀਕੇ ਨਾਲ ਲਾ ਦੇਣਾ ਇਹਨੂੰ ਤਾਂ ਕਿ ਸੈੱਟ ਰਹੇ। ਇਹ ਇੱਥੇ ਕਰ ਦਿੰਦੇ ਹਾਂ ਆਪਾਂ, ਤੇ ਕਰੀਏ ਆਪਾਂ ਬੈਕ ਨੂੰ। ਤੇ ਆਰਾਮ ਦੇ ਨਾਲ, ਆਰਾਮ ਦੇ ਨਾਲ ਮੇਰਾ ਵੀਰ, ਆਰਾਮ ਦੇ ਨਾਲ, ਆਰਾਮ ਦੇ ਨਾਲ। ਲੱਗੇ ਥੱਲੇ, ਹਾਲੇ ਨੀ ਥੱਲੇ ਲੱਗਾ ਬਾਈ। ਇਹ ਹੁਣ ਥੱਲੇ ਲੱਗਾ ਬਾਈ, ਲੱਗਾ। ਇਹ ਕਰਦੇ ਹਾਂ ਆਪਾਂ ਬਾਹਰ ਤੇ ਬੈਲਟ ਲਾ ਦਈਏ ਆਪਾਂ। ਤੇ ਹੁਣ ਲਾਉਂਦੇ ਟਰੈਕਟਰ ਨੂੰ ਆਪਾਂ ਵੇਅਰ ਹਾਊਸ 'ਚ। ਇਹ ਇੱਥੇ ਲਾ ਦੇਣਾ ਆਪਾਂ ਬਸ, ਇੱਥੇ ਠੀਕ ਕਰ ਦਈਏ ਬਈ। ਛੋਟੇ ਕੰਮਾਂ ਵਾਸਤੇ ਟਰੈਕਟਰ ਬਹੁਤ ਸੋਹਣਾ ਆਇਆ, ਤਾਂ ਹੀ ਮੈਂ ਲਿਆ ਸੀ। ਵੀ ਉਹ ਲਾਈਟਾਂ ਬੰਦ ਨਹੀਂ ਕੀਤੀਆਂ ਆਪਾਂ, ਬੈਟਰੀ ਦੀ ਨਿਕਲ ਜੇਗੀ, ਕਿਉਂਕਿ ਲੰਮੇ ਟਾਈਮ ਤੱਕ ਖੜਾ ਰਹਿਣਾ ਉਹਨੇ, ਪਤਾ ਨਹੀਂ ਕਦੋਂ ਸਮਾਨ ਇਹਦਾ ਆਉਣਾ, ਪਾਰਟ ਕਦੋਂ ਆਣੇ ਇਹਦੇ। ਵੀ ਟਰੈਕਟਰ ਤਾਂ ਲਿਆ ਸੀ ਵੀ ਕੰਮ ਆ ਜਾਏਗਾ, ਪਰ ਇਹਦਾ ਸਮਾਨ ਨਹੀਂ ਮਿਲ ਰਿਹਾ ਬਾਈ। ਇਹ ਕਿਸੇ ਦੀ ਕੋਈ ਜਾਣਕਾਰੀ ਸਮਾਨ ਹੋਵੇ ਦੱਸਿਓ ਬਾਈ। ਤੇ ਇੱਧਰ ਆਪਣਾ ਸਵਰਾਜ ਖੜਾ ਆ, ਇਹ ਵੀ ਆਪਾਂ ਨਵਾਂ ਹੀ ਲਿਆਂਦਾ ਬਾਈ। ਦੇਖੋ ਬਿਲਕੁਲ ਨਵਾਂ ਆ, ਪੁਰਾਣੀ ਪਾਰਟੀ 'ਚ ਨਾ ਵੀ ਚੱਲਦਾ ਲਿਆ, ਪਰ ਹੈ ਬਿਲਕੁਲ ਨਵਾਂ ਬਾਈ। ਬਾਈਆਂ ਨੇ ਬਹੁਤ ਸੰਭਾਲ ਕੇ ਰੱਖਿਆ ਸੀ। ਇਹਦੇ ਨਾਲ ਹੀ ਆਪਾਂ ਵਾਹੀ ਕਰਨੀ ਹੈ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਦੇ ਰਹਾਂਗੇ। ਇਸ ਨਾਲ ਹੀ ਮਿਲਦੇ ਹਾਂ ਮਿੱਤਰੋ ਅਗਲੀ ਵੀਡੀਓ 'ਚ। Thank you so much for watching this video. Please ਭਾਜੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਦੱਬ ਕੇ ਮੇਰਾ ਵੀਰ ਨਾ। Thank you so much, ਮਿਲਦੇ ਹਾਂ ਅਗਲੀ ਵੀਡੀਓ 'ਚ ਮੇਰਾ ਭਰਾ।